ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਹੋਣ ਜਾ ਰਹੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਮਰਾਲਾ ਪੁਲਿਸ ਵੱਲੋਂ ਇੱਕ ਫਲੈਗ ਮਾਰਚ ਕੱਢਿਆ ਗਿਆ। ਇਸ ਫਲੈਗ ਮਾਰਚ ਦੀ ਅਗਵਾਈ ਐਸਪੀ ਪੁਰਸ਼ੋਤਮ ਸਿੰਘ ਬੱਲ ਨੇ ਕੀਤੀ। ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਤਾਕੀਦ ਕੀਤੀ ਕਿ ਚੋਣਾਂ ਦੇ ਦੌਰਾਨ ਕਿਸੇ ਤਰ੍ਹਾਂ ਦੀ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਅਤੇ ਇਸ ਤਰ੍ਹਾਂ ਦੀ ਕਾਰਵਾਈ ਕਰਨ ਵਾਲੇ ਅਨਸਰਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਸਮਰਾਲਾ ਹਲਕੇ ਦੇ ਪੰਦਰਾਂ ਅਜਿਹੇ ਸੰਵੇਦਨਸ਼ੀਲ ਪਿੰਡ ਹਨ, ਜਿੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਸਕਦੀਆਂ ਨੇ।
ਤੇ ਸੈਂਸਿਟਿਵ ਪਿੰਡ ਆ, ਉਹਨਾਂ ਵਿੱਚ ਕੀਤਾ ਜਾ ਰਿਹਾ। ਇਹ ਹੈਗੇ ਕੋਈ ਪੰਦਰਾਂ ਕੁ ਦੇ ਕਰੀਬ ਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਆ। ਮਾਨਯੋਗ ਐਸਐਸਪੀ ਸਾਹਿਬ ਦੇ ਹਦਾਇਤਾਂ ਦੇ ਮੁਤਾਬਕ ਇਹ ਸਾਰਾ ਕੁਝ ਕਰ ਰਹੇ ਆ। ਜਿਵੇਂ ਕੋਈ ਗੁੰਡੇ ਅਨਸਰ ਹੁੰਦੇ ਆ ਤੇ ਉਹ ਵੀ ਆਪਣਾ ਏਰੀਆ ਉਰੀਆ ਛੱਡ ਜਾਣ, ਇਸ ਕਰਕੇ ਕਰ ਰਹੇ ਆ।
ਸ਼ਰਾਰਤੀ ਅਨਸਰ ਨੇ, ਕੋਈ ਪਿੰਡਾਂ ਦੇ ਵਿੱਚ ਹੁੱਲੜਬਾਜ਼ੀ ਕਰਦੇ ਨੇ।
ਉਹਨਾਂ ਨੂੰ ਇਹੋ ਹੀ ਮੈਸੇਜ ਆ ਵੀ ਉਹ ਟਿਕ ਕੇ ਰਹਿਣ ਆਪਣਾ ਤੇ ਨਾ ਜ਼ਿਆਦਾ ਪੰਗੇ ਲੈਣ ਕਿਸੇ ਨਾਲ। ਬਸ ਇਹੋ ਹੀ ਮੈਸੇਜ ਆ ਉਹਨਾਂ ਨੂੰ ਵੀ ਪੁਲਿਸ ਆਪਣੀ ਕਾਰਵਾਈ ਕਰੂਗੀ।